ਪਹਿਲੇ ਥਾਣੇ ਆਇਆ, ਮੇਰਾ ਭਰਾ ਕੱਲ ਟੀਕਾ ਲਾ ਕੇ ਮਰ ਗਿਆ ਵਾ। ਅਸੀਂ ਆਖਿਆ ਵੀ ਇਕੱਲਾ ਵਾ, ਅਸੀਂ ਵੀ ਇਕੱਲਾ ਮਰਿਆ ਵਾ, ਨਾ ਦੋ ਮੁੰਡੇ ਪਿੰਡ ਦੇ ਜਿਨ੍ਹਾਂ ਟੀਕਾ ਲਾਇਆ ਵਾ। ਤੇ ਮੈਂ ਐਸਐਚਓ ਤੋਂ ਆਇਆ, ਐਸਐਚਓ ਤੋਂ ਮੈਂ ਚੋਲੇ ਐਸਐਚਓ ਤੋਂ ਆਇਆ ਵਾ। ਇਹ ਕਹਿੰਦਾ ਤੁਸੀਂ ਸਾਨੂੰ ਦੱਸਿਆ ਨਹੀਂ। ਮੈਂ ਵੀ ਸਾਨੂੰ ਨਹੀਂ ਪਤਾ ਇਕੱਲਾ ਵਾ। ਆ ਭਾਜੀ ਵੇਲਾ ਮੈਂ ਮੇਰੇ ਚਲਾਕੀ ਅੱਡਾ ਵਾ ਤਾਂ।
ਵੀਰ ਜੀ, ਮੇਰਾ ਕਾਲਾ ਸਿੰਘ ਮੇਰਾ ਨਾਮ, ਪਿੰਡ ਮੇਰਾ Ratoke ਆ ਜੀ।
ਤੇ ਕੀ ਘਟਨਾ ਵਾਪਰੀ ਹੈ?
ਵੀਰ ਜੀ, ਇਹ 4 ਤਰੀਕ ਦੀ ਗੱਲ ਆ। ਭਰਾ ਮੇਰਾ ਨਾ ਡਿਊਟੀ ਕਰਦਾ ਸੀ ਪਾਣੀਪਤ ਤੋਂ, ਉੱਥੋਂ 1 ਤਰੀਕ ਨੂੰ ਆਇਆ, ਵੋਟਾਂ ਪਾਉਣ ਆਇਆ ਵਾ। ਤੇ ਸਾਡੇ ਪਿੰਡ ਦੇ ਮੁੰਡੇ, ਦੋ ਪਿੰਡ ਦੇ ਮੁੰਡੇ, ਉਹਦੇ ਨਾਲ ਯਾਰੀ ਹੋਈ ਨਸ਼ੇੜੀ ਸੀ ਹੈਂ, ਤੇ ਇਹਨੂੰ ਨਾਲ ਲੈ ਗਏ ਆ। ਇਹ ਤੋਂ ਪੈਸੇ ਪੂਸੇ ਹੈਗੇ, ਇਹਨੂੰ ਨਾਲ ਲੈ ਗਏ ਆ। ਚੋਹਲਾ ਸਾਹਿਬ ਤੋਂ ਇਹਨਾਂ ਸਮੈਕ ਲਈ, ਮੁੜ ਕੇ ਇਹਨਾਂ ਟੀਕੇ ਲਾਏ, ਰਾਹ 'ਚ ਟੀਕੇ ਲਾਏ ਆ। ਜਿਹੜਾ ਭਰਾ ਮੇਰਾ ਸੀ, ਉਹਨੂੰ ਤੋਂ ਟੀਕਾ ਨਹੀਂ ਝੱਲਿਆ ਗਿਆ, ਇਹ ਸੁੱਟ ਕੇ ਮੁੜ ਕੇ ਭੱਜ ਗਏ ਆ ਜੀ। ਹਾਂ,
ਕੀ ਤੁਹਾਡੇ ਭਰਾ ਦਾ ਨਾਂ ਕੀ?
ਗੁਰਜੀਤ ਸਿੰਘ ਨਾਂ ਉਹਦਾ ਜੀ।
ਤੇ ਨਾਲ ਕਿਹੜੇ ਬੰਦੇ ਸੀ?
ਨਾ ਪਿੰਡ ਦੇ ਦੋ ਮੁੰਡੇ। ਪਹਿਲੋਂ ਅਸੀਂ ਆਖਿਆ ਵੀ ਇਹ ਇਕੱਲਾ ਹੀ ਆ ਹੈ, ਵੀ ਇਹ ਇਕੱਲਾ ਵਾ, ਵੀ ਇਕੱਲੇ ਟੀਕਾ ਲਾਇਆ। ਮੁੜ ਕੇ ਸਾਨੂੰ ਅਸੀਂ ਕੈਮਰੇ ਵੇਖੇ, ਵੀਡੀਓ ਵੇਖੀਆਂ ਵਾ, ਤੇ ਉਹ 'ਚ ਦੋ ਬੰਦੇ ਸ਼ਾਮਲ ਹੋਏ ਆ ਹੈਂ। ਮੁੜ ਕੇ ਅਸੀਂ ਆਪਣੀ ਕਾਰਵਾਈ ਕੀਤੀ ਹੈ, ਦਰਖਾਸਤ ਦਿੱਤੀ।
ਉਹਨਾਂ ਦੇ ਨਾਂ ਕੀ ਹੈ?
ਉਹਨਾਂ ਦੇ ਇੱਕ ਨਾਂ ਧਰਮਿੰਦਰ ਸਿੰਘ ਹੈ, ਇੱਕ ਨਾਂ ਰਣਜੀਤ ਸਿੰਘ ਹੈ ਜੀ।
ਤੇ ਕੁਛ ਸ਼ਿਕਾਇਤ ਕੀਤੀ ਤੁਸੀਂ?
ਹਾਂ, ਸ਼ਿਕਾਇਤ ਕੀਤੀ ਆ ਜੀ, ਥਾਣੇ ਕੀਤੀ ਸ਼ਿਕਾਇਤ ਕੀਤੀ ਆ।
ਕੀ ਉਹਨਾਂ ਵੱਲੋਂ ਕਿਹਾ ਗਿਆ?
ਉਹਨਾਂ ਦੀ ਸਾਨੂੰ ਕੋਈ ਨਹੀਂ, ਕਹਿੰਦੇ ਵੀ ਜਦੋਂ ਤੁਸੀਂ ਉਹਨੂੰ ਘਰੇ ਘਰੇ ਖਾਣਾ ਨਹੀਂ ਉਹਦਾ, ਤੁਸੀਂ ਮੁਲਾਜ਼ਾ ਕਰਾਉਣਾ ਸੀ ਨਾ। ਸਰ, ਸਾਨੂੰ ਇਹਦੇ ਕਿਸੇ ਗੱਲ ਦਾ ਪਤਾ ਨਹੀਂ, ਅਸੀਂ ਵੀ ਇਕੱਲੇ ਟੀਕਾ ਲਾਇਆ, ਅਸੀਂ ਤਾਂ ਲੈ ਗਏ ਆ। ਮੈਂ ਜੇ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਤਾਂ ਅਸੀਂ ਤੁਹਾਨੂੰ ਇਹਦੀ ਲਾਸ਼ ਦੇ ਦਿੰਦੇ, ਤੁਸੀਂ ਆਪਦੀ ਕਾਰਵਾਈ ਕਰਦੇ ਜੀ। ਉਹ ਕਹਿੰਦੇ ਵੀ ਨਹੀਂ, ਮੈਂ ਥਾਣੇ ਵੀ ਗਿਆ, ਮੈਂ ਜੀ ਕੋਈ ਐਸਐਚਓ ਸੀ, ਉਹਨੇ ਮੇਰੀ ਕੋਈ ਸੁਣੀ ਨਹੀਂ। ਕਹਿੰਦਾ ਵੀ ਨਹੀਂ, ਹੁਣ ਕੋਈ ਕਾਰਵਾਈ ਨਹੀਂ ਹੋਣੀ।
ਜਿਹੜੀ ਤੁਸੀਂ ਥਾਣੇ ਦੇ ਵਿੱਚ ਵੀਡੀਓ ਬਣਾਈ, ਉਹ ਕੀ ਘਟਨਾ ਹੋਈ ਹੈ?
ਉਹ ਮੈਂ ਮੇਰੇ ਪਿੰਡ ਦਾ ਮੁੰਡਾ ਸੀ ਸਰਤਾਜ ਸੀ ਮੇਰੇ ਬੜਾ ਮੁੰਡਾ, ਉਹਨੇ ਮੈਨੂੰ ਭੇਜਿਆ, ਕਹਿੰਦਾ ਤੁਹਾਡੀ ਸਵੇਰੇ ਫੋਨ ਆਇਆ, ਤੂੰ ਉੱਥੇ ਜਾ ਕੇ ਦਰਖਾਸਤ ਲਿਖਾ ਕੇ ਆ। ਮੈਂ ਉੱਥੇ ਐਸਐਚਓ ਨੂੰ ਮਿਲਿਆ ਵਾਂ, ਉਹਨੂੰ ਇਹੋ ਆਖਿਆ, ਮੈਂ ਕਿਹਾ ਮੇਰਾ ਭਰਾ ਟੀਕਾ ਲਾ ਕੇ ਮਰਿਆ ਵਾ, ਟੀਕਾ ਲਾ ਕੇ ਮਰਿਆ ਵਾ, ਤੇ ਨਾਲ ਪਿੰਡ ਦੇ ਦੋ ਮੁੰਡੇ। ਤੇ ਕਹਿੰਦਾ ਦਰਖਾਸਤ ਕਿਉਂ ਨਹੀਂ ਦਿੱਤੀ? ਮੈਂ ਕਿਹਾ ਜੀ ਮੈਂ ਦਰਖਾਸਤ ਅਸੀਂ ਕਿਉਂ ਪਹਿਲਾਂ ਦਿੱਤੀ ਵੀ ਅਸੀਂ ਇਹਨੇ ਇਕੱਲੇ ਟੀਕਾ ਲਾਇਆ ਵਾ। ਮੁੜ ਕੇ ਸਾਨੂੰ ਪਤਾ ਲੱਗਾ ਵੀ ਇਹ ਦੋ ਜਣੇ ਬੰਦੇ ਤਿੰਨ ਹੀ ਟੀਕਾ ਲਾਇਆ ਵਾ। ਮੁੜ ਕੇ ਅਸੀਂ ਦਰਖਾਸਤ ਨੂੰ ਉਹਨੇ ਸੁਣੀ ਨਹੀਂ, ਕਹਿੰਦਾ ਕੋਈ ਕਾਰਵਾਈ ਨਹੀਂ ਹੋਣੀ, ਰਮਾਨ ਆਪਦੇ ਘਰੇ ਬਹੋ ਜੀ। ਤਾਂ ਅਸੀਂ ਮੁੜ ਕੇ ਮੈਨੂੰ ਗੁੱਸਾ ਆ ਗਿਆ, ਮੈਂ ਉੱਥੇ ਬਾਹਰ ਵੀਡੀਓ ਬਣਾਉਣ ਲੱਗ ਪਿਆ ਵੀ ਮੇਰਾ ਭਰਾ ਟੀਕਾ ਲਾ ਕੇ ਮਰ ਗਿਆ ਵਾ, ਇਹ ਪੁਲਿਸ ਮੇਰੀ ਇਹ ਕੋਈ ਸੁਣਵਾਈ ਨਹੀਂ ਕਰਦੀ। ਇਸੇ ਗੱਲ ਤੋਂ ਮੁੜ ਕੇ ਉੱਥੇ ਇੱਕ ਇਹਨਾਂ ਗੁੰਡਾ ਰੱਖਿਆ ਸੀ ਹੋਇਆ ਪੁਲਿਸ ਵਾਲਿਆਂ ਨੇ, ਉਹ ਮੇਰੇ ਕਦੀ ਮੇਰੇ ਆਫ ਬਨੇ, ਕਦੀ ਆਫ ਬਨੇ, ਮੇਰਾ ਮੋਬਾਈਲ ਵੀ ਖੋਹਣ ਫਿਰਦਾ ਮੇਰੇ, ਉਹਨੇ ਧੱਫੇ ਧੱਫੇ ਮਾਰੇ ਆ ਜੀ ਹੈ। ਉੱਥੋਂ ਮੁੜ ਕੇ ਮੈਂ ਭੱਜ ਕੇ ਮੈਂ ਬਚ ਕੇ ਮੈਂ ਆਪਦੇ ਪਿੰਡ ਆ ਗਿਆ। ਮੁੜ ਕੇ ਪਿੰਡ ਦੇ ਬੰਦੇ ਮੋਹਤਬਾਰ ਮੈਂ ਇਹਨਾਂ ਨੂੰ ਮਿਲਿਆ ਮੁਲਿਆ, ਇਹ ਮੁੜ ਕੇ ਮੇਰੇ ਨਾਲ ਨਾਲ ਗਏ ਆ। ਹਾਂਜੀ, ਆਹ ਗੱਲਬਾਤ ਹੋਈ ਆ।
ਥਾਣੇ 'ਚ ਕੁੱਟਮਾਰ ਕੀਤੀ ਤੁਹਾਡੀ?
ਨਹੀਂ ਨਹੀਂ, ਕੁੱਟ ਮਾਰੀ ਤਾਂ ਹੱਥੋਂ ਪਾਈ ਪਏ ਆ, ਹੱਥੋਂ ਪਾਈ ਗਿਆ। ਮੇਰਾ ਮੋਬਾਈਲ ਫੋਨ ਨਹੀਂ ਫੜਦਾ, ਮੈਂ ਉੱਥੇ ਵੀਡੀਓ ਬਣਾਉਂਦਾ, ਮੇਰਾ ਮੋਬਾਈਲ ਫੋਨ ਨਹੀਂ ਫੜਦਾ, ਮੈਂ ਨਹੀਂ ਫੋਨ ਦਿੱਤਾ ਮੋਬਾਈਲ।
ਹੁਣ ਕੋਈ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮੰਗਦੇ ਜੀ, ਮੇਰਾ ਭਰਾ ਟੀਕਾ ਲਾ ਕੇ ਮਰਿਆ, ਨਾਲ ਦੋ ਪਿੰਡ ਦੇ ਮੁੰਡੇ ਆ ਜੀ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਦੋ। ਇਨਸਾਫ ਸਾਡਾ ਇਹੋ ਹੀ ਆ ਵੀ ਜਾਂ ਹੁਣ ਗਾਂਹ ਕੋਈ ਹੋਰ ਨਾ ਇਹੋ ਜਿਹਾ ਮੌਕਾ ਬਣ ਜੇ ਹੁਣ।
ਤੁਹਾਡਾ ਭਰਾ ਵਿਆਹਿਆ ਸੀ?
ਹਾਂਜੀ, ਵਿਆਹ ਹੈ ਜੀ।
ਕੋਈ ਬੱਚੇ ਹੋਏ?
ਨਹੀਂ, ਬੱਚਾ ਨਹੀਂ, 5 ਸਾਲ ਵਿਆਹ ਨੂੰ ਹੋ ਗਏ ਜੀ।
ਕਿੰਨੀ ਕੁ ਉਮਰ ਸੀ?
ਉਮਰ ਤੇ ਹੈਗੀ 36 ਸਾਲ ਦੀ ਉਮਰ ਹੀ ਹੈ ਜੀ।
ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਏਰੀਏ?
ਬਹੁਤ ਜ਼ਿਆਦਾ ਜੀ, ਸਾਡਾ ਜੀ ਭਾਵੇਂ ਇੱਥੇ ਟਰੱਕ ਭਰ ਲਓ ਜੀ, ਇੰਨਾ ਨਸ਼ਾ ਵਿਕਦਾ ਸਾਡੇ ਪਿੰਡ, ਸਾਰੇ ਪਿੰਡਾਂ 'ਚ ਨਸ਼ਾ ਵਿਕਦਾ ਜੀ। ਹੈਂ, ਇੱਥੇ ਕੋਈ ਨਹੀਂ ਕਾਬੂ ਜੀ, ਇੱਥੇ ਪੁਲਿਸ ਹੀ ਨਸ਼ਾ ਮੁਕਾਉਂਦੀ ਹੈ ਜੀ। ਹਾਂ, ਸਾਡੀ ਕੋਈ ਮੇਰੀ ਇਹੋ ਬੇਨਤੀ ਸੀਐਮ ਸਾਹਿਬ ਨੂੰ ਵੀ ਨਸ਼ਾ ਬੰਦ ਕਰਵਾ ਦੇ, ਸਾਨੂੰ ਇਨਸਾਫ ਦਵਾ ਦੇ, ਸਾਨੂੰ ਕੋਈ ਕਿਸੇ ਕੁਛ ਨਹੀਂ ਚਾਹੀਦਾ ਸਾਨੂੰ। ਹੁਣ ਸਾਡੇ ਪਿੰਡ ਦੇ ਮੁੰਡੇ ਆ ਜੀ, ਮੇਰਾ ਭਰਾ ਮਾਰ ਕੇ ਸੁੱਟ ਗਿਆ, ਸਾਨੂੰ ਫੋਨ ਲਾਉਂਦੇ, ਅਸੀਂ ਮਾੜੀ ਮੋਟੀ ਉਹਦੀ ਕੇਅਰ ਕਰਦੇ, ਅਸੀਂ ਹਸਪਤਾਲ ਲੈ ਜਾਂਦੇ, ਉਹਨੂੰ ਬਚਾ ਲੈਂਦੇ ਉਹਨੂੰ ਜੀ। ਹੈਂ, ਸਾਡੇ ਉਹ ਵੀ ਚਲੋ ਤੈਨੂੰ ਸਾਨੂੰ ਵੀ ਦੱਸ ਦਿੰਦੇ ਵੀ ਆਹ ਗੱਲਬਾਤ ਬਣੀ, ਅਸੀਂ ਹੈਂ ਆਪਦਾ ਮੌਕਾ ਸਾਂਭ ਲੈਂਦੇ, ਜੋ ਸਾਡੇ ਕਰਮਾਂ ਸਾਨੂੰ ਮਿਲ ਜਾਂਦਾ ਜੀ। ਉਹ ਤੇ ਮਾਰ ਕੇ ਸੁੱਟ ਗਈ ਆ, ਕਾਲੇ ਮਾਹ ਟੀਕੇ ਲਾਏ ਆ, ਇੱਥੇ ਮੁੜ ਕੇ ਖਤਮ ਹੋ ਗਿਆ, ਮੁੜ ਕੇ ਚੁੱਕ ਕੇ ਮੁੜ ਕੇ ਆਹ ਪੈਲੀ ਨੇ ਮਾਰ ਗਿਆ ਜੀ। ਉਹ ਤੇ ਮੁੜ ਕੇ ਸਾਨੂੰ ਸਿਰੇ ਪਤਾ ਲੱਗਾ ਆਹ ਗੱਲ ਬਣ ਗਈ ਹੈ ਜੀ।
ਕੀ ਨਾਮ ਤੁਹਾਡਾ?
ਨਿਰਮਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਰਤੋ ਕਹਿੰਦੇ ਜੀ।
ਕੀ ਘਟਨਾ ਹੋਈ ਹੈ ਕੱਲ?
ਇਹ ਘਟਨਾ ਹੋਈ ਆ ਜੀ, ਮੇਰੇ ਬੱਚੇ ਨੂੰ ਸੱਦ ਕੇ ਲੈ ਗਏ ਆ ਇਹਨਾਂ ਨੇ, ਮੁੰਡਿਆਂ ਨੇ ਟੀਕਾ ਲਾ ਕੇ ਮਾਰਤਾ ਜੀ। ਸਾਨੂੰ ਕੋਈ ਸੁਨਾਪ ਨਹੀਂ ਗਿਆ ਥਾਣੇ ਕੋਈ, ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਲੁੱਟੇ ਗਏ ਜੀ, ਅਸੀਂ ਮਾਰੇ ਗਏ, ਕੋਈ ਸਾਡੀ ਸੁਣਾਈ ਨਹੀਂ ਹੋਈ। ਸਾਡਾ ਬੱਚਾ ਮਾਰਿਆ ਗਿਆ, ਸਾਨੂੰ ਸੁਣਾਈ ਮਿਲਣੀ ਚਾਹੀਦੀ ਆ।
ਬਾਪੂ ਜੀ, ਦੇਖਿਆ ਜਾਵੇ ਸਰਕਾਰਾਂ ਦੇ ਵਾਅਦਾ ਕਰ ਰਹੀਆਂ ਵੀ ਨਸ਼ਾ ਮੁਕਤ ਹੋ ਗਿਆ, ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਏਰੀਏ 'ਚ?
ਨਸ਼ਾ ਸਾਡੇ ਇੰਨਾ ਵਿਕਦਾ ਵਾ, ਕੋਈ ਲੇਖਾ ਹੀ ਨਹੀਂ। ਅਸੀਂ ਬਰਬਾਦ ਹੋ ਗਏ, ਸਾਡਾ ਪੁੱਤ ਮਾਰਿਆ ਗਿਆ। ਨਸ਼ੇ ਦੇ ਦਰਿਆ ਵਗਣ ਦਾ, ਇੱਥੇ ਸਮੈਕੀਆਂ ਨੂੰ ਫੜਦੇ ਨਹੀਂ, ਕੋਈ ਇੱਥੇ ਹੱਲ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਉਹ ਸਮੈਕੀਏ ਮੁੜ ਕੇ ਮਗਰੇ ਉਹਨਾਂ ਦੀ ਮਦਦ ਕਰਨ ਚਲੇ ਜਾਂਦੇ ਆ ਤੇ ਵੇਖੋ ਕਾਹਦਾ ਇੱਥੇ ਹਾਲ ਆ।
ਅੱਜ ਜੀ ਅਸੀਂ 10 ਬੰਦੇ ਗਏ ਆ, ਇਹ 20 ਬੰਦੇ।